ਸੂ ਕਹੋ ਤਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰ ਸਹ ਕੋਰ ਸਹ ਤਉ ਦਠੀ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਪੱਤੀ ਐ ਸਜਣਾ ਸੱਚਾ ਪਾਤਸ਼ਾਹ ਹਉ ਸਿਰ ਸਾਹੰਦੈ ਜਿਸ ਉਪਾਸ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚ ਪਾਤਸ਼ਾਹ ਹੋ ਸਰਸਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪਹਿਲਾ ਸਹਜ ਮਿਲ ਮਿਲਿਆ ਪਰਵਾਣ ਨਾ ਤਿਸ ਮਰਣ ਨਾ ਆਵਣ ਜਾਣ ਠਾਕੁਰ ਮਹਾਂਦਾਸ ਦਾਸ ਮਹ ਸੋਏ ਜੋ ਦੇਖਾ ਤਹ ਆਵਰਨਾ ਕੋਈ ਸਹਜ ਮਿਲਿਆ ਮਿਲਿਆ ਪਰਮਾਨ ਨਾ ਤਿਸਮਰਣ ਨ ਆਵਣ ਜਾਣ ਥਾਗੁਰ ਮਹਾਂਦਾਸ ਦਾਸ ਮਹਸੋਏ ਜਹ ਦੇਖ ਤਹ ਵਰਨਾ ਕੋਈ ਗੋਰਾ ਮਖੋ ਭਗਤ ਸਹਜ ਕਰ ਪਾਈਆ ਬੇਨ ਗੋਰ ਭੇਟੇ ਮਰ ਆਈਆ ਜਾਈਆ ਰਹਾ ਸੋ ਗੁਰ ਕਰਉ ਜੀ ਸਾਚ ਦੜਾਵਾ ਅਕਾਥ ਕਥਾ ਵੇ ਸ਼ਬਦ ਮਿਲਾਵਾ ਹਰ ਕੀ ਲੋਗਾ ਅਬਰ ਨਹੀਂ ਕਾਰਾ ਸਾਚੋ ਠਾਕੁਰ ਸਾਚ ਪਿਆਰਾ ਤਾ ਨਮਹ ਮਨੂਆ ਮਾ ਨਮਹ ਸਾਚਾ ਸੋ ਸਾਚ ਮਿਲ ਸਾਚ ਰਾਚਾ ਸੇਵਕ ਪ੍ਰਭ ਕਾ ਲਾਗੈ ਪਾਈ ਸਤ ਗੁਰ ਪੂਰਾ ਮਿਲਾ ਮਿਲਾਇ ਆਪ ਦਿਖਾਵੇ ਆਪੇ ਦਿਖਾਏ ਹਾਠ ਨਾ ਪਤੀਜਾ ਨਾਮ ਬਹ ਭੇਖਾ ੜਾ ਭਾਂਡੇ ਜਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਨਪਤੀ ਆਇਆ ਪੜ ਪੜ ਭੂਲੇ ਝੋਟਾ ਖਾਏ ਬਹੁਤ ਸਿਆਣਪ ਆਵਹਿ ਜਾਹਿ ਨਾਮ ਜਪਾ ਭੋਜਨ ਖਾਈ ਗੁਰਮਖ ਖਿ ਸੇਵ ਕਰਹੀ ਸਮਾਈ ਪੂਜ ਸਿਲਾ ਤੀਰਥ ਬਨਵਾਸਾ ਭਰਮਤ ਡੋਲਤ ਭਾਈ ਉਦਾਸਾ ਮਨ ਮੇਲਾ ਸੁਚਾ ਕਿਉ ਹੋਏ ਸਾਚ ਮਿਲਾ ਬਾਵਾ ਪਤ ਸੋਏ ਆਚਾਰੀਤਾਰ ਸਰੀਰ ਆਦਿ ਯੁਗਾ ਦੇ ਸਹਿਜ ਮਨ ਤੀਰਾ ਪਲ ਪੰਕਜ ਮਹਕੋਟ ਉਧਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੈ ਪ੍ਰਭ ਤੁਧ ਸਾਲਾਹੀ ਤੁਧ ਬਣ ਦੂਜਾ ਮੈਂ ਕੋ ਨਾਹੀ ਜੋ ਭਾਉ ਤਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਜ ਭਾਈ ਗੁਣ ਗਾਈ ਜੋ ਤਦ ਭਾਵੈ ਤਉ ਰਾਖ ਰਜਾਈ ਨਾਨਕ ਸਹਜ ਭਾਈ ਗਉਣ ਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਸਰੀ ਮਹੱਲਾ ਪਹਿਲਾ ਸਹਜ ਮਿਲੈ ਮਿਲਿਆ ਪਰਵਾਨ ਨਾ ਤਿਸਮਰਣ ਨਾ ਆਵਣ ਜਾਣ ਠਾਕੁਰ ਮਹੰਦਾਸ ਦਾਸ ਮਹਸੋਏ ਜਹ ਦਿਖਾ ਤਹ ਅਵਰਣਾ ਕੋਏ